ਤੁਹਾਡੇ ਘਰ ਵਿੱਚ ਪਾਇਆ ਏ, ਪਰ ਮੈਂ ਤਾਂ ਗਿਆ ਇਸ ਥਾਂ ਤੇ ਛੁਪਾਇਆ ਏ।
ਜਨਮ ਪਿਤਾ ਜੀ ਤੁਹਾਡੇ ਘਰ ਵਿੱਚ ਪਾਇਆ ਏ, ਪਰ ਮੈਂ ਤਾਂ ਗਿਆ ਇਸ ਥਾਂ ਤੇ ਛੁਪਾਇਆ ਏ।
ਜਨਮ ਪਿਤਾ ਜੀ ਤੁਹਾਡੇ ਘਰ ਵਿੱਚ ਪਾਇਆ ਏ, ਪਰ ਮੈਂ ਤਾਂ ਗਿਆ ਇਸ ਥਾਂ ਤੇ ਛੁਪਾਇਆ ਏ।
ਆਪ ਦੇ ਵਿਰੋਧੀਆਂ ਨੇ ਚਾਲ ਇੱਕ ਖੇਲ ਕੇ, ਆਪ ਦੇ ਵਿਰੋਧੀਆਂ ਨੇ ਚਾਲ ਇੱਕ ਖੇਡ ਕੇ, ਕਰ ਆਏ ਮੈਨੂੰ ਆਰ ਪਾਰ ਪਿਤਾ ਜੀ।
ਘੜੇ ਵਿੱਚ ਪਾ ਕੇ ਮੈਨੂੰ ਕਿਹੜੀ ਗੱਲੋਂ ਪਾਪੀਆਂ ਨੇ ਦੱਬਿਆ ਏ ਢੇਰ ਵਿਚਕਾਰ ਪਿਤਾ ਜੀ। ਘੜੇ ਵਿੱਚ ਪਾ ਕੇ ਮੈਨੂੰ ਕਿਹੜੀ ਗੱਲੋਂ ਪਾਪੀਆਂ ਨੇ ਦੱਬਿਆ ਏ ਢੇਰ ਵਿਚਕਾਰ ਪਿਤਾ ਜੀ।
ਨਿੱਕੀ ਜਿਹੀ ਜਿੰਦ ਮੇਰੀ, ਮੈਨੂੰ ਇੱਥੇ ਪਾਪੀਆਂ ਨੇ ਆਪਣਾ ਨਿਸ਼ਾਨਾ ਸੀ ਬਣਾ ਲਿਆ।
ਆਪਣਾ ਨਿਸ਼ਾਨਾ ਸੀ ਬਣਾ ਲਿਆ, ਆਪਣਾ ਨਿਸ਼ਾਨਾ ਸੀ ਬਣਾ ਲਿਆ।
ਅੰਮੀ ਜਾਨ ਤਾਹੀਂ ਦੱਸ ਮੋਈ ਬੱਚੀ ਪੈਦਾ ਹੋਈ, ਮੈਨੂੰ ਇਸ ਥਾਂ ਤੇ ਛੁਪਾ ਲਿਆ।
ਮੈਨੂੰ ਇਸ ਥਾਂ ਤੇ ਛੁਪਾ ਲਿਆ, ਮੈਨੂੰ ਇਸ ਥਾਂ ਤੇ ਛੁਪਾ ਲਿਆ।
ਨਿੱਕੀ ਜਿਹੀ ਜਿੰਦ ਮੇਰੀ, ਮੈਨੂੰ ਇੱਥੇ ਪਾਪੀਆਂ ਨੇ ਆਪਣਾ ਨਿਸ਼ਾਨਾ ਸੀ ਬਣਾ ਲਿਆ। ਨਿੱਕੀ ਜਿਹੀ ਜਿੰਦ ਮੇਰੀ, ਮੈਨੂੰ ਇੱਥੇ ਪਾਪੀਆਂ ਨੇ ਆਪਣਾ ਨਿਸ਼ਾਨਾ
ਸੀ ਬਣਾ ਲਿਆ।
ਅੰਮੀ ਜਾਨ ਤਾਹੀਂ ਦੱਸ ਮੋਈ ਬੱਚੀ ਪੈਦਾ ਹੋਈ, ਮੈਨੂੰ ਇਸ ਥਾਂ ਤੇ ਛੁਪਾ ਲਿਆ।
ਮੈਨੂੰ ਇਸ ਥਾਂ ਤੇ ਛੁਪਾ ਲਿਆ, ਮੈਨੂੰ ਇਸ ਥਾਂ ਤੇ ਛੁਪਾ ਲਿਆ।
ਤੁਹਾਡੇ ਘਰੇ ਪੈਦਾ ਹੋ ਕੇ ਢੇਰ ਵਿੱਚ ਪਿਆ ਰੋਵਾਂ।
ਪੈਦਾ ਹੋ ਕੇ ਢੇਰ ਵਿੱਚ ਪਿਆ ਰੋਵਾਂ।
ਆ ਕੇ ਮੈਨੂੰ ਕੱਢੋ ਛੇਤੀ ਬਾਹਰ ਪਿਤਾ ਜੀ।